ਲੋਕ ਸਭਾ ਚੋਣਾਂ ਨੂੰ ਲੈ ਕੇ ਸਾਰੀ ਜੋ ਰਾਜਨੀਤਿਕ ਪਾਰਟੀਆਂ ਆਪੋ ਆਪਣੇ ਇਕੱਠ ਕਰਨ ਲੱਗੀ ਹੋਈਆਂ, ਨੁੱਕੜ ਮੀਟਿੰਗਾਂ ਕਰ ਰਹੇ ਨੇ। ਤੇ ਜੇਕਰ ਗੱਲ ਕਰ ਲਈਏ, ਅੱਜ ਆਮ ਆਦਮੀ ਪਾਰਟੀ ਦਾ ਇੱਕ ਨੁੱਕੜ ਮੀਟਿੰਗ ਦਾ ਜੋ ਪ੍ਰੋਗਰਾਮ ਸੀ, ਜੋ ਕਿ ਚਨਾਲੋਂ ਵਿਖੇ ਐਮਸੀ ਬਹਾਦਰ ਸਿੰਘ ਓਕੇ ਸਿਲਾਈ ਮਸ਼ੀਨ ਵਾਲਿਆਂ ਦੀ ਜੋ ਅਗਵਾਈ ਦੇ ਵਿੱਚ ਜੋ ਇੱਕ ਨੁੱਕੜ ਮੀਟਿੰਗ ਸੀਗੀ, ਉਹ ਨੁੱਕੜ ਮੀਟਿੰਗ, ਆਮ ਆਦਮੀ ਪਾਰਟੀ ਦੀ ਇਹ ਨੁੱਕੜ ਮੀਟਿੰਗ ਇੱਕ ਵੱਡੀ ਰੈਲੀ ਦਾ ਰੂਪ ਧਾਰਨ ਕਰ ਗਈ। ਬਹੁਤ ਹੀ ਵੱਡਾ ਇੱਕ ਇਕੱਠ ਵਾਰਡ ਨੰਬਰ 10 ਚਨਾਲੋਂ ਦੇ ਵਿੱਚ ਗੁੱਗਾ ਮਾੜੀ ਮੰਦਿਰ ਦੇ ਨੇੜੇ ਜੋ ਇਕੱਠ ਹੋਇਆ, ਉਹ ਬਹੁਤ ਹੀ ਇੱਕ ਪ੍ਰਭਾਵਸ਼ਾਲੀ ਇਕੱਠ ਹੋਇਆ। ਤੇ ਆਪ ਜੀ ਨੂੰ ਦੱਸ ਦਈਏ ਕਿ ਵੀ ਇਸ ਮੌਕੇ ਜੋ ਕੈਬਨਿਟ ਮਿਨਿਸਟਰ ਬੀਬਾ ਗਗਨ ਅਨਮੋਲ ਮਾਨ ਇੱਥੇ ਪਹੁੰਚੇ ਹੋਏ ਸੀ ਤੇ ਉਹ ਵੀ ਵੱਡੇ ਇਕੱਠ ਨੂੰ ਵੇਖ ਕੇ ਬੜੇ ਖੁਸ਼ ਹੋਏ ਤੇ ਉਹਨਾਂ ਨੇ ਦਾਅਵਾ ਕੀਤਾ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਹਵਾ ਚੱਲ ਰਹੀ ਹੈ ਤੇ ਜੋ 13 ਦੀਆਂ 13 ਸੀਟਾਂ ਦੇ ਉੱਪਰ ਆਮ ਆਦਮੀ ਪਾਰਟੀ ਜਿੱਤੇਗੀ। ਆਓ ਵੇਖਦੇ ਹਾਂ, ਆਪ ਜੀ ਨੂੰ ਦਿਖਾਉਂਦੇ ਹਾਂ ਨੁੱਕੜ ਮੀਟਿੰਗ ਤੋਂ ਰੈਲੀ ਬਣੀ ਇਸ ਮੀਟਿੰਗ ਦਾ ਅੱਖੀਂ ਦੇਖਿਆ ਹਾਲ।
ਮੰਤਰੀ ਪੰਜਾਬ ਅਨਮੋਲ ਗਗਨ ਮਾਨ ਜੀ, ਪਹਿਲਾਂ ਤਾਂ ਮੈਂ ਆਪਣੇ ਨਗਰ ਨਿਵਾਸੀਆਂ ਵੱਲੋਂ ਸਾਡੇ ਮੰਤਰੀ ਜੀ ਦਾ ਸਾਡੇ ਨਗਰ ਵਿੱਚ ਪਹੁੰਚਣ ਉੱਤੇ ਅਸੀਂ ਆਪਣਾ ਸਾਰਾ ਨਗਰ ਨਿਵਾਸੀ ਦਿਲ ਦੀਆਂ ਗਹਿਰਾਈਆਂ ਵਿੱਚੋਂ ਆਪਣੇ ਮੰਤਰੀ ਜੀ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਔਰ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਡੇ ਨਗਰ ਵਿੱਚ ਆ ਕੇ ਸਾਡੇ ਨਗਰ ਦੀ ਰੌਣਕ ਵਧਾਈ ਹੈ। ਔਰ ਮੈਂ ਆਪਣੇ ਨਗਰ ਨਿਵਾਸੀਆਂ ਦਾ ਵੀ ਬਹੁਤ ਧੰਨਵਾਦ ਕਰਦਾ ਹਾਂ ਕਿ ਸਤਿਕਾਰਯੋਗ ਮੇਰੇ ਸਾਰੇ ਹੀ ਬਜ਼ੁਰਗ ਬੈਠੇ ਆ, ਸਾਡੇ ਸਰਪੰਚ ਸਾਹਿਬ ਸਰਦਾਰ ਗੁਰਚਰਨ ਸਿੰਘ ਜੀ ਹੁਣੀ ਬੈਠੇ ਆ, ਪੰਚ ਸਾਹਿਬ ਸਰਦਾਰ ਜੀਤ ਸਿੰਘ ਜੀ, ਪੰਚ ਓਮ ਜੀ, ਕੈਪਟਨ ਪ੍ਰੇਮ ਸਿੰਘ ਜੀ, ਸਾਡੇ ਗਿਰੀ ਵੀਰ ਜੀ, ਔਰ ਮੇਰੇ ਵਾਸਤੇ ਸਾਰੇ ਹੀ ਸਤਿਕਾਰਯੋਗ ਹੈ। ਮੈਂ ਪਹਿਲਾਂ ਤਾਂ ਸਾਰਿਆਂ ਦਾ, ਸਰਦਾਰ ਮਹਾ ਸਿੰਘ ਜੀ ਹੁਣੀ ਸਾਡੇ ਬਜ਼ੁਰਗ, ਮੈਂ ਸਾਰਿਆਂ ਦਾ ਬਹੁਤ ਬਹੁਤ ਰਿਣੀ ਹੈ ਕਿ ਜਿਨ੍ਹਾਂ ਨੇ ਮੈਨੂੰ ਇਸ ਨਗਰ ਦੀ ਸੇਵਾ ਜਿਹੜੀ ਕਿ ਦਿੱਤੀ ਹੈ। ਮੈਂ ਪਹਿਲਾਂ ਵੀ ਕਹਿ ਕੇ ਹਟਿਆ ਕਿ ਮੇਰਾ ਆਖਰੀ ਸਾਹ ਤੱਕ, ਕਿਉਂਕਿ ਮੇਰਾ ਇੱਕ ਬਹੁਤ ਵੱਡਾ ਇਮਤਿਹਾਨ ਸੀ ਕਿ ਮੈਨੂੰ ਕਿਸੇ ਸਿਆਸੀ ਸਾਜ਼ਿਸ਼ ਦੇ ਅਧੀਨ ਮੈਨੂੰ ਇੱਥੇ ਕਿਹਾ ਸੀ ਕਿ ਤੂੰ ਚਨਾਲੋਂ ਦੇ ਵਿੱਚ ਇਲੈਕਸ਼ਨ ਲੜ, ਵਾਰਡ ਨੰਬਰ 10 ਦੇ ਵਿੱਚ। ਔਰ ਮੈਨੂੰ ਸਤਿਕਾਰਯੋਗ ਮੇਰੇ ਰੱਬ ਵਰਗੇ ਮੇਰੇ ਨਗਰ ਨਿਵਾਸੀਆਂ ਨੇ ਮੈਨੂੰ ਐਡਾ ਮਾਣ ਦਿੱਤਾ, ਐਡੀ ਮੇਰੀ ਇੱਜ਼ਤ ਪੱਤ ਰੱਖੀ। ਮੈਂ ਤਾਂ ਕਹੂੰਗਾ ਵਾਹਿਗੁਰੂ ਤੁਹਾਡੇ ਵਿੱਚ ਵਸਦਾ। ਔਰ ਮੈਨੂੰ ਐਡਾ ਵੱਡਾ ਕਰਕੇ ਨਗਰ ਨੇ ਕੱਢਿਆ ਕਿ ਜਿਹੜੇ ਸਿਆਸੀ ਲੋਕ ਮੈਨੂੰ ਵੱਢਣਾ ਚਾਹੁੰਦੇ ਸੀ, ਉਹਨਾਂ ਨੂੰ ਤਰੇਲੀਆਂ ਆ ਗਈਆਂ। ਔਰ ਮੈਂ ਆਪ ਜੀ ਦਾ ਆਖਰੀ ਸਾਹ ਤੱਕ ਰਿਣੀ ਰਹੂੰਗਾ ਕਿ ਜਿਨ੍ਹਾਂ ਨੇ ਮੈਨੂੰ ਐਡੀ ਵੱਡੀ ਇੱਜ਼ਤ ਬਖਸ਼ੀ। ਔਰ ਮੈਂ ਸਤਿਕਾਰਯੋਗ ਸਾਥੀਓ, ਅੱਜ ਦੀ ਜਿਹੜੀ ਮੀਟਿੰਗ ਹੈ, ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਆਪਣੇ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਬਣਨ ਜਾ ਰਹੀ ਹੈ, ਜਿਸ ਦੇ ਵਿੱਚ ਮੈਂਬਰ ਪਾਰਲੀਮੈਂਟ ਸਾਡੇ ਹਲਕੇ ਦੇ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਸਾਡੇ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਨੇ, ਸਾਡੇ ਸੀਐਮ ਸਾਹਿਬ ਨੇ ਸਰਦਾਰ ਮਾਲਵਿੰਦਰ ਸਿੰਘ ਜੀ ਕੰਗ ਸਾਹਿਬ ਨੂੰ ਇੱਥੇ ਦੇ ਉਮੀਦਵਾਰ ਬਣਾ ਕੇ ਅਨੰਦਪੁਰ ਸਾਹਿਬ ਤੋਂ ਸਾਡੇ ਕੋਲ ਭੇਜਿਆ। ਔਰ ਜਿਹੜੇ ਕਿ ਆਪ ਜੀ ਨੂੰ ਸਾਰਿਆਂ ਨੂੰ ਪਤਾ ਹੈ, ਬਹੁਤ ਪੜ੍ਹੇ ਲਿਖੇ ਇਨਸਾਨ ਹਨ ਔਰ ਬਹੁਤ ਹੀ ਦਲੇਰੀ ਵਾਲੇ ਇਨਸਾਨ ਹਨ। ਔਰ ਸਾਨੂੰ ਉਮੀਦ ਹੈ ਕਿ ਸਾਡੇ ਅਨੰਦਪੁਰ ਸਾਹਿਬ ਦਾ ਜਿਹੜਾ ਵੀ ਰੁਕਿਆ ਹੋਇਆ ਕੰਮ ਹੈ, ਚਾਹੇ ਉਹ ਸਾਡੇ ਅਨੰਦਪੁਰ ਸਾਹਿਬ ਦੇ ਵੱਡੇ ਪ੍ਰੋਜੈਕਟ ਹੋਣ ਜਿਹੜੇ ਕਿ ਹਲੇ ਤੱਕ ਸਾਡੇ ਹਲਕੇ ਦੇ ਵਿੱਚ ਨਹੀਂ ਆਏ, ਉਹ ਸਾਡੇ ਹਲਕੇ ਦੀ ਆਵਾਜ਼, ਸਾਡੇ ਦੇਸ਼ ਦੀ ਜਿਹੜੀ ਵੱਡੀ ਪੰਚਾਇਤ ਬਣਨ ਜਾ ਰਹੀ ਹੈ, ਉਸ ਦਾ ਉਹ ਹਿੱਸਾ ਬਣਨ ਜਾ ਰਹੇ ਹੈ। ਔਰ ਮੈਂ ਆਪ ਜੀ ਨੂੰ ਸਾਰਿਆਂ ਨੂੰ ਪਹਿਲਾਂ ਤਾਂ ਇਸ ਗੱਲ ਦੀ ਵਧਾਈ ਦਿੰਦਾ ਕਿ ਸਾਨੂੰ ਐਡੇ ਵੱਡੇ ਸੂਝਵਾਨ ਮੈਂਬਰ ਪਾਰਲੀਮੈਂਟ ਮਿਲਣ ਜਾ ਰਹੇ ਹੈ। ਔਰ ਮੈਂ ਆਸ ਉਮੀਦ ਕਰਦਾ ਕਿ ਜਿਸ ਤਰ੍ਹਾਂ ਤੁਸੀਂ ਪਿੱਛੇ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਦੀ ਸਰਕਾਰ ਬਣਾਈ ਹੈ, ਸਾਡੇ ਮੈਡਮ ਅਨਮੋਲ ਗਗਨ ਮਾਨ ਜੀ ਸਾਡੇ ਇੱਥੋਂ ਹਲਕਾ ਖਰੜ ਤੋਂ ਤੁਸੀਂ ਚੁਣੇ ਹੈ। ਔਰ ਅੱਜ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਕਿ ਸਾਡੇ ਮੰਤਰੀ ਜੀ ਨੂੰ ਕੈਬਨਿਟ ਦੇ ਵਿੱਚ ਸੀਐਮ ਸਾਹਿਬ ਤੋਂ ਬਾਅਦ ਦੂਜਾ ਜਿਹੜਾ ਦਰਜਾ ਸਾਡੇ ਮੈਡਮ ਜੀ ਦੇ ਕੋਲ ਹੈ। ਇਹ ਅਸੀਂ ਬਹੁਤ ਵਧਾਈ ਦੇ ਸਾਰੇ ਤੁਸੀਂ ਪਾਤਰ ਹੋ ਔਰ ਬਹੁਤ
ਜੋ ਕੈਬਨਿਟ ਮੰਤਰੀ ਪੰਜਾਬ ਛੋਟੀ ਭੈਣ ਅਨਮੋਲ ਗਗਨ ਮਾਨ ਜੀ ਤੇ ਆਮ ਆਦਮੀ ਪਾਰਟੀ ਦੀ ਸਾਰੀ ਲੀਡਰਸ਼ਿਪ, ਸਾਡੇ ਸਾਰੇ ਕੌਂਸਲਰ ਸਾਹਿਬਾਨ ਤੇ ਆਮ ਆਦਮੀ ਪਾਰਟੀ ਦੇ ਸਾਰੇ ਸਾਡੇ ਬਲਾਕ ਪ੍ਰਧਾਨ ਸਾਹਿਬਾਨ, ਸਾਰੇ ਵਲੰਟੀਅਰ ਸਾਹਿਬਾਨ ਤੇ ਪਿੰਡ ਚਨਾਲੋ ਦੀ ਆਈ ਸਾਰੀ ਸੰਗਤ ਨੂੰ ਮੇਰੇ ਵੱਲੋਂ ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਫਤਿਹ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਸਾਥੀਓ, 2022 ਦੀਆਂ ਚੋਣਾਂ ਦੇ ਵਿੱਚ ਤੁਸੀਂ ਬਹੁਤ ਵੱਡੀ ਗਿਣਤੀ 'ਚ ਵੋਟਾਂ ਪਾ ਕੇ ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਜੀ ਨੂੰ ਪਹਿਲਾਂ ਇੱਥੋਂ ਐਮਐਲਏ ਬਣਾਇਆ, ਫਿਰ ਤੁਹਾਡੀ ਦੁਆਵਾਂ ਦੇ ਗੈਲ ਉਹ ਪੰਜਾਬ ਦੇ ਮੰਤਰੀ ਬਣੇ। ਤੇ ਯਕੀਨ ਮੰਨਿਓ, ਅਸੀਂ ਜੋ ਵੀ ਤੁਹਾਡਾ ਕੰਮ ਲੈ ਕੇ ਮੰਤਰੀ ਜੀ ਕੋਲ ਗਏ ਹੈ, ਤਾਂ ਮੰਤਰੀ ਜੀ ਨੇ ਸਾਨੂੰ ਕਿਸੇ ਵੀ ਕੰਮ ਨੂੰ ਮਨਾ ਨਹੀਂ ਕੀਤਾ। ਮੈਂ ਕੋਈ ਜ਼ਿਆਦਾ ਨਹੀਂ ਬੋਲਾਂਗਾ। ਇੱਕ ਵਾਰਡ ਨੰਬਰ 11 ਦੇ ਵਿੱਚ ਤੁਹਾਨੂੰ ਪਤਾ ਹੋਣਾ ਕਿ ਬਹੁਤ ਵੱਡੀ ਮੁਸ਼ਕਲ ਆ ਗਈ ਸੀ। ਉੱਥੇ ਕਾਲਾ ਪਾਣੀ ਬਹੁਤ ਬਦਬੂ ਮਾਰ ਰਿਹਾ ਸੀ ਤੇ ਲੋਕ ਆਪਣੇ ਘਰ ਛੱਡਣ ਤੋਂ ਲੋਕੀ ਮਜਬੂਰ ਹੋ ਗਏ ਸੀ। ਜਦੋਂ ਅਸੀਂ ਮੰਤਰੀ ਜੀ ਕੋਲ ਗਏ, ਉਹਨਾਂ ਨੂੰ ਉੱਥੇ ਜਾ ਕੇ ਵੀਡੀਓ ਦਿਖਾਈ ਵੀ ਦੇਖੋ ਇਹ ਕੀ ਹਾਲ ਹੈ ਇੱਥੇ ਲੋਕਾਂ ਦਾ, ਲੋਕ ਕਿਵੇਂ ਲੋਕ ਜ਼ਿੰਦਗੀ ਜੀ ਰਹੇ ਨੇ, ਤਾਂ ਮੰਤਰੀ ਜੀ ਨੇ ਜੋ ਈਓ ਪਰ ਪ੍ਰੈਸ਼ਰ ਬਣਾਇਆ, ਜੋ ਪ੍ਰਸ਼ਾਸਨ ਤੇ ਮੰਤਰੀ ਜੀ ਨੇ ਪ੍ਰਸ਼ਾਸਨ ਬਣਾਇਆ, ਤੇ ਉਹ ਬੜਾ ਸ਼ਲਾਘਾਯੋਗ ਹੈ। ਤੇ ਸਾਥੀਓ, ਬਹੁਤ ਅਫਸਰ ਜਿਹੜੇ 9 ਤੋਂ ਲੈ ਕੇ 5 ਵਜੇ ਤੱਕ ਆਪਣੀ ਸੀਟ ਤੇ ਨਹੀਂ ਬੈਠਦੇ, ਉਹ ਰਾਤ ਨੂੰ 2-2 ਵਜੇ ਤੱਕ ਉਹਨਾਂ ਨੇ ਖੜ ਕੇ ਉਸ ਸਮੱਸਿਆ ਦਾ ਹੱਲ ਲੱਭਣ ਲਈ ਉਹਨਾਂ ਨੇ ਕੰਮ ਕਰਵਾਇਆ। ਏਡੀਸੀ, ਡੀਸੀ ਤੇ ਤਹਿਸੀਲਦਾਰ ਸਾਹਿਬ ਸਾਰਿਆਂ ਨੂੰ ਵਾਰੀ-ਵਾਰੀ ਉਸ ਮੌਕੇ ਤੇ ਉੱਥੇ ਆਉਣਾ ਪਿਆ, ਤਾਂ ਇਹਨਾਂ ਦੇ ਬੜੇ ਪ੍ਰੈਸ਼ਰ ਦੇ ਬਾਅਦ ਉਹ ਸਮੱਸਿਆ ਦਾ ਹੱਲ ਹੋਇਆ। ਤੇ ਮੈਂ ਕਹਿੰਦਾ ਕਿ ਉਹ ਘੱਟੋ ਘੱਟ ਵੀ 10 ਸਾਲ ਤੋਂ ਜਿਹੜਾ ਵਾਰਡ ਹੈਗਾ, ਉਹ ਸਮੱਸਿਆ ਤੋਂ ਪੀੜਤ ਸੀ। ਤੇ ਇੱਦਾਂ ਹੀ ਹੋਰ ਬਹੁਤ ਵੱਡੇ ਕੰਮ, ਜੇ ਆਪਾਂ ਗੱਲ ਕਰੀਏ ਕੁਰਾਲੀ ਦੇ ਸਰਕਾਰੀ ਹਸਪਤਾਲ ਦੀ, ਸਰਕਾਰੀ ਹਸਪਤਾਲ ਦਾ ਤੁਹਾਨੂੰ ਪਤਾ ਹੀ ਹੈ ਕਿ ਕੀ ਹਾਲ ਸੀ ਪਹਿਲਾਂ ਆਪਣਾ। ਜੇ ਘਰ ਦੇ ਵਿੱਚ ਬਾਪ ਪੁੱਤ ਦੀ ਲੜਾਈ ਹੋ ਜਾਂਦੀ ਸੀ, ਜੇ ਬਾਪ ਭਾਰੀ ਪੈ ਗਿਆ ਤਾਂ ਪੁੱਤ ਆ ਕੇ ਹਸਪਤਾਲ ਸੌ ਜਾਂਦਾ ਸੀ ਆ ਕੇ। ਜੇ ਪੁੱਤ ਭਾਰੀ ਪੈ ਗਿਆ ਤਾਂ ਬਾਪ ਰਾਤ ਨੂੰ ਹਸਪਤਾਲ ਜਾ ਕੇ ਸੌ ਜਾਂਦਾ ਹੁੰਦਾ ਸੀ, ਮਰੀਜ਼ ਤਾਂ ਹਸਪਤਾਲ 'ਚ ਆਉਂਦਾ ਹੀ ਕੋਈ ਨਹੀਂ ਸੀ ਜੀ। ਅਕਾਲੀ ਸਰਕਾਰ ਇਹਨੂੰ ਵਿੱਚ ਸੀ, ਤੁਸੀਂ ਆਪ ਧਰਨੇ ਲਾ ਕੇ ਇਹ ਹਸਪਤਾਲ ਬਚਾਇਆ। ਉਸ ਤੋਂ ਬਾਅਦ ਕਾਂਗਰਸ ਸਰਕਾਰ ਆਈ, ਹਸਪਤਾਲ ਦੇ ਹਾਲਾਤ 'ਚ ਕੋਈ ਸੁਧਾਰ ਨਹੀਂ ਆਇਆ। ਆਪਾਂ ਸਾਰਿਆਂ ਨੇ ਵਾਰੀ-ਵਾਰੀ ਸਿਰ ਉੱਤੇ ਧਰਨੇ ਲਾਏ, ਲਗਾਤਾਰ ਘੱਟੋ ਘੱਟ ਵੀ 1.5-2 ਸਾਲ ਧਰਨੇ ਚੱਲਦੇ ਰਹੇ। ਤਾਂ ਜਦੋਂ ਕੋਵਿਡ ਆਇਆ, ਤੁਹਾਨੂੰ ਪਤਾ ਹੀ ਹੈ ਕਿ ਇੱਥੋਂ ਦੇ ਹੈਲਥ ਮਿਨਿਸਟਰ ਨੇ ਉਹਨਾਂ ਦਾ ਟੈਂਟ ਵੀ ਪਟਵਾ ਕੇ ਨਦੀ 'ਚ ਗੇਰਤਾ ਸੀ। ਕਿਸੇ ਵੀ ਮਰੀਜ਼ ਨੇ ਜਾਣਾ, ਜਿੱਦਾਂ ਜਾਣਾ ਉੱਦਾਂ ਹੀ ਵਾਪਸ ਆ ਜਾਣਾ। ਕਿਸੇ ਵੀ ਹਲਕੇ ਦੇ ਆਪਣੇ ਬਸਿੰਦੇ ਨੂੰ ਇੱਕ ਡਿਸਪਰਿਨ ਦਾ ਪੱਤਾ ਵੀ ਉੱਥੋਂ ਨਹੀਂ ਮਿਲਿਆ ਹੋਣਾ। ਪਰ ਜਦੋਂ ਤੁਹਾਡੀ ਸਰਕਾਰ ਆਈ ਹੈ, ਤੁਹਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਜਿਹੜੇ ਉੱਥੇ ਹਸਪਤਾਲ ਪਹਿਲਾਂ 50 ਪੇਸ਼ੈਂਟ ਆਉਂਦੇ ਸੀ, ਅੱਜ ਉੱਥੇ 700 ਮਰੀਜ਼ ਆ ਰਿਹਾ। ਔਰ 700 ਦੇ 700 ਮਰੀਜ਼ ਨੂੰ ਜਿਹੜੀ ਦਵਾਈ ਹੈ, ਉਹ ਬਿਲਕੁਲ ਫ੍ਰੀ ਮਿਲ ਰਹੀ ਹੈ ਜੀ। ਐਕਸਰਾ ਮਸ਼ੀਨ ਜਿਹੜੀ ਬਿਲਕੁਲ ਨਵੀਂ ਆਈ ਹੈ, 300 mm ਦੀ ਇੱਥੇ। ਅਲਟਰਾਸਾਊਂਡ, ਜਿਹੜਾ ਅਲਟਰਾਸਾਊਂਡ ਬਾਹਰ 1000-1200 ਦਾ ਹੁੰਦਾ ਸੀ, ਉਹ ਹਸਪਤਾਲ ਦੀ ਪਰਚੀ ਤੇ ਸਿਰਫ 200 ਰੁਪਏ ਦਾ ਹੋ ਰਿਹਾ ਹੈ। ਤੇ ਲੋਕਾਂ ਨੇ ਦੁਬਾਰਾ ਤੇ ਹੁਣ ਹਸਪਤਾਲ ਦਾ ਰੁਖ ਕੀਤਾ ਹੈ ਤੇ ਤੁਸੀਂ ਵੀ ਦੇਖਦੇ ਹੋਣਗੇ ਕਿ ਉੱਥੇ ਕਿੰਨੀ ਭੀੜ ਹੋਗੀ ਤੇ ਕਿੱਦਾਂ ਉਹ ਚੱਲ ਰਿਹਾ, ਕਿਉਂਕਿ ਇਹ ਸਰਕਾਰ ਦੀ ਬੜੀ ਸਾਫ਼ ਨੀਤੀ ਦਾ ਹਿੱਸਾ ਹੈ ਕਿ ਸਰਕਾਰ ਚਾਹੁੰਦੀ ਹੈ ਕਿ ਸਰਕਾਰ ਲੋਕਾਂ ਦੀ ਸੇਵਾ ਕਰ ਸਕੇ, ਜੋ ਕਿ ਸਰਕਾਰ ਦਾ ਅਹਿਮ ਕੰਮ ਹੈ। ਔਰ ਦੂਜੀ ਜੇ ਸਭ ਤੋਂ ਵੱਡੀ ਗੱਲ ਕਰੀਏ ਆਪਾਂ ਬਿਜਲੀ ਦੇ ਬਿੱਲਾਂ ਦੀ, ਜਦੋਂ ਪੁਰਾਣੀਆਂ ਸਰਕਾਰਾਂ ਦੇ ਵਿੱਚ ਵੱਡੇ ਵੱਡੇ ਬਿੱਲ ਆਉਂਦੇ ਸੀ ਆਪਾਂ ਨੂੰ, ਪੰਜ ਦਾ ਕਿਸੇ ਦਾ ਬਿੱਲ ਨਹੀਂ ਆਉਂਦਾ ਸੀ। ਜਦੋਂ ਬਿੱਲ ਆਉਣੇ ਤਾਂ ਪਰਿਵਾਰ ਦੇ ਵਿੱਚ ਬੜੀ ਟੈਨਸ਼ਨ ਦਾ ਮਾਹੌਲ ਜਿਹਾ ਹੋ ਜਾਂਦਾ ਸੀ। ਮਾਮਾ ਕਹਿੰਦੇ ਸੀ, "ਕੋਈ ਨਹੀਂ ਪੁੱਤਰ, ਤੂੰ ਆਪਣਾ ਕੰਮ ਅਗਲੇ ਮਹੀਨੇ ਕਰ ਲਈਂ, ਇਸ ਵਾਰ ਆਪਾਂ ਬਿੱਲ ਦੇਵਾਂਗੇ।" ਪਰ ਨਹੀਂ, ਜਦੋਂ ਸਾਡੀ ਸਰਕਾਰ ਆਈ ਹੈ, ਆਮ ਆਦਮੀ ਪਾਰਟੀ ਸਰਕਾਰ ਆਈ ਹੈ, ਹਰ ਘਰ ਨੂੰ 5 ਤੋਂ ਲੈ ਕੇ 7000 ਦਾ ਹਰ ਮਹੀਨੇ ਦਾ ਫਾਇਦਾ ਹੋ ਰਿਹਾ ਹੈ, ਕਿਉਂਕਿ ਸਰਕਾਰ ਦਾ ਟੀਚਾ ਹੀ ਇਹੀ ਹੈ ਕਿ ਸਰਕਾਰ ਆਮ ਬੰਦੇ ਦੀ ਜ਼ਿੰਦਗੀ ਨੂੰ ਸੁਖਾਲਾ ਕਰੇ।
ਅੱਛਾ ਜੀ, ਤੁਹਾਡੇ ਸਾਹਮਣੇ ਹੀ ਆ, ਲੋਕ ਨਾਲ ਨੇ, ਲੋਕ ਆਮ ਆਦਮੀ ਪਾਰਟੀ ਦੀ ਪੂਰੀ ਸਪੋਰਟ 'ਚ ਨੇ, ਲੋਕ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਵੱਲੋਂ ਕੀਤੇ ਗਏ ਕੰਮਾਂ ਤੋਂ ਸੰਤੁਸ਼ਟ ਨੇ। ਤੇ ਅਨੰਦਪੁਰ ਸਾਹਿਬ ਲੋਕ ਸਭਾ ਸੀਟ ਹੈ ਜਿਹੜੀ ਵੱਡੇ ਮਾਰਜਨ ਦੇ ਨਾਲ ਅਸੀਂ ਜਿਹੜੀ ਜਿੱਤ ਕੇ ਮੁੱਖ ਮੰਤਰੀ ਸਾਹਿਬ ਦੀ ਝੋਲੀ ਪਾਵਾਂਗੇ।
ਲੋਕਾਂ ਦੇ ਕਿਹੜੇ ਕਿਹੜੇ ਹਿਸਾਬ ਦੇ ਨਾਲ ਵੋਟ ਮੰਗ ਰਹੇ ਹੋ ਪਿਛਲੇ 2 ਸਾਲਾਂ 2 ਸਾਲ ਦੇ ਕੰਮਾਂ?
ਦੇਖੋ, ਕੰਮ ਸਿਰਫ 2 ਸਾਲ ਹੋਏ ਨੇ, ਚਾਹੇ ਉਹ ਮੁਫਤ ਬਿਜਲੀ ਦੀ ਗੱਲ ਹੈ, ਚਾਹੇ ਥਰਮਲ ਪਲਾਂਟ ਖਰੀਦਣ ਦੀ ਗੱਲ ਹੈ, ਚਾਹੇ ਕੋਲੇ ਦੀ ਮਾਈਨ ਝਾਰਖੰਡ ਵਾਲੀ ਚਲਾਉਣ ਦੀ ਗੱਲ ਹੈ, ਨਵੇਂ ਸਕੂਲ ਬਣਾਉਣ ਦੀ ਗੱਲ ਆ। ਖਰੜ ਦੇ ਲਗਭਗ 35 ਤੋਂ 40 ਕਰੋੜ ਰੁਪਈਆ ਲਾ ਕੇ ਦੋ ਹਸਪੀਟਲ ਅਪਡੇਟ ਹੋਏ ਨੇ। ਸ਼ਹੀਦਾਂ ਦਾ ਸਨਮਾਨ 1 ਕਰੋੜ ਰੁਪਈਆ ਦੇ ਕੇ ਕਰਨ ਵਾਲੀ ਸਰਕਾਰ ਹੈ, ਕਰਪਸ਼ਨ ਨੂੰ ਨੱਥ ਪਾਉਣ ਵਾਲੀ ਸਰਕਾਰ ਹੈ। ਅਸੀਂ ਦਾਅਵੇ ਨਾਲ ਕਹਿੰਦੇ ਆ ਵੀ ਇਮਾਨਦਾਰੀ ਨਾਲ ਕੰਮ ਕਰ ਰਹੇ ਹਾਂ। ਸੋ 2 ਸਾਲਾਂ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਹੋਈਆਂ ਨੇ, 43,000 ਨੌਕਰੀਆਂ ਬਿਨਾਂ ਸਿਫਾਰਿਸ਼, ਬਿਨਾਂ ਪੈਸੇ ਤੋਂ ਦਿੱਤੀਆਂ ਗਈਆਂ ਨੇ। ਸੋ ਮੁੱਖ ਮੰਤਰੀ ਸਾਹਿਬ ਦੇ ਜਿਹੜੇ ਕੰਮ ਕਰਨ ਦਾ ਤਰੀਕਾ ਉਹ ਲਾਜਵਾਬ ਹੈ, ਸ਼ਾਨਦਾਰ ਹੈ। ਤੇ ਮੈਂ ਉਮੀਦ ਕਰੂੰਗੀ ਵੀ ਲੋਕ ਅੱਧਾ ਗਲਾਸ ਭਰਿਆ ਦੇਖਣਗੇ, ਕਿਉਂਕਿ ਸਾਲ 2 ਹੀ ਹੋਏ ਨੇ ਤੇ ਪੂਰੇ ਸਰਕਾਰ ਦੇ ਜਿਹੜੇ ਮੋਢੇ ਨੇ ਮਜ਼ਬੂਤ ਰੱਖ ਕੇ ਝਾੜੂ ਨੂੰ ਵੋਟ ਪਾਉਣਗੇ। ਉੱਪਰ ਝਾੜੂ ਦੀ ਵੋਟ ਇੰਡੀਆ ਗਠਬੰਧਨ ਨੂੰ ਜਾਣੀ ਹੈ।
ਮੈਡਮ, ਸਾਬਕਾ ਮੰਤਰੀ ਜਗਮੋਹਨ ਸਿੰਘ ਕੰਗ ਪਾਰਟੀ ਛੱਡ ਗਏ ਹੈ, ਲੱਗਦਾ ਹੈ ਵੀ ਕੋਈ ਨੁਕਸਾਨ ਹੋ ਸਕਦਾ ਹੈ?
ਦੇਖੋ, ਹਰ ਬੰਦੇ ਦੀ ਆਪਣੀ ਮਰਜ਼ੀ ਹੈ ਜੀ, ਕਦੋਂ ਉਹਨੇ ਪਾਰਟੀ ਚ ਆਉਣਾ, ਕਦੋਂ ਉਹਨਾਂ ਨੇ ਪਾਰਟੀ ਛੱਡ ਕੇ ਜਾਣਾ। ਸਭ ਨੂੰ ਸ਼ੁਭ ਕਾਮਨਾਵਾਂ ਨੇ।
ਤੁਸੀਂ ਮੈਡਮ ਵੱਖ-ਵੱਖ ਵਿਕਾਸ ਕਾਰਜ ਗਿਣਾਏ ਹੈ, ਪਰ ਹਲਕੇ ਦੇ ਵਿੱਚ 7 ਪਿੰਡ ਬਾਈਕਾਟ ਕਰ ਰਹੇ ਹੈ ਚੋਣਾਂ ਦਾ। ਕੀ ਕਹੋਗੇ ਜੀ ਉਸ ਬਾਰੇ?
ਨਹੀਂ, ਉਹ ਜਿਹੜੇ ਪੰਜ ਪਿੰਡਾਂ ਦੀ ਗੱਲ ਕਰਦੇ ਹੋ?
ਦੋ ਚਟੌਲੀ ਤੇ ਇੱਕ ਹੋਰ ਪਿੰਡ ਹੈ ਜੀ ਨਾਲ।
ਪਿੰਡ ਤੋਂ ਵੀ ਕਰਿਆ ਗਏ।
ਨਹੀਂ, ਦੇਖੋ, ਗੱਲ ਇਹ ਆ ਵੀ ਜਿਹੜੇ ਪੰਜ ਪਿੰਡਾਂ ਦੇ ਵਿੱਚ ਨਾ ਸਾਡੇ ਆਫੀਸਰ ਤਹਿਸੀਲਦਾਰ ਦੀ ਗਲਤੀ ਰਹੀ। ਮੈਂ ਪਿੰਡ ਵਾਸੀਆਂ ਨੂੰ ਵੀ ਦੱਸੂੰਗੀ, ਮੈਂ ਉਹ ਪਿੰਡਾਂ 'ਚ ਜਾ ਕੇ ਆਈ ਹਾਂ, ਬੜਾ ਸੋਹਣੇ ਮੇਰੇ ਪ੍ਰੋਗਰਾਮ ਹੋਏ। ਸਾਡੇ ਮੈਡਮ ਜਿਹੜੇ ਤਹਿਸੀਲਦਾਰ ਆ, ਕਿਤੇ ਉਹਨਾਂ ਤੋਂ ਗਲਤੀ ਦੇ ਨਾਲ ਅਚਾਨਕ ਹੀ ਪਿੰਡਾਂ ਵਾਲਿਆਂ ਦੀਆਂ ਜਿਹੜੀਆਂ ਰਜਿਸਟਰੀਆਂ ਨੇ ਉਹ ਬੰਦ ਕਰ ਦਿੱਤੀਆਂ, ਪਿੰਡ ਵਾਲੇ ਡਰ ਗਏ। ਮੈਂ ਉਹਨਾਂ ਨੂੰ ਚੰਗੇ ਤਰੀਕੇ ਨਾਲ ਸਮਝਾਇਆ ਵੀ ਇਹ ਜਿਹੜੀ ਤੁਸੀਂ ਕੰਮ ਕੀਤਾ, ਇਹ ਗੱਲ ਕੀਤੀ ਹੈ, ਗਲਤ ਕੀਤੀ ਹੈ, ਇਹ ਤੁਸੀਂ ਲੋਕਾਂ ਦੇ ਹੱਕ 'ਚ ਵੀ ਨਹੀਂ ਕਰ ਰਹੇ ਤੇ ਸਰਕਾਰ ਦੇ ਹੱਕ 'ਚ ਵੀ ਨਹੀਂ ਕਰ ਰਹੇ, ਸੋ ਇਹੋ ਜਿਹੀਆਂ ਗੱਲਾਂ ਨਾ ਕਰੋ। ਬਕਾਇਦਾ ਉਹਨਾਂ ਨੇ ਮਾਫੀ ਮੰਗੀ ਹੈ, ਸਾਰੇ ਪਿੰਡ ਵਾਲਿਆਂ ਨੂੰ ਬੁਲਾਇਆ ਹੈ। ਇਹਦੇ 'ਚ ਸਰਕਾਰ ਦੀ ਕਿਸੇ ਤਰੀਕੇ ਦੀ ਕੋਈ ਮਨਸ਼ਾ ਨਹੀਂ ਹੈ, ਇਹ ਸਿਰਫ ਅਫਸਰਾਂ ਦੇ ਲੈਵਲ ਉੱਤੇ ਕੀਤੀ ਹੋਈ ਗੱਲ ਹੈ ਤੇ ਉਹਨਾਂ ਨੂੰ ਇਹ ਗੱਲ ਸਮਝ ਆ ਗਈ ਹੈ ਵੀ ਉਹਨਾਂ ਨੇ ਇਹ ਗਲਤੀ ਕੀਤੀ ਹੈ। ਬਕਾਇਦਾ ਉਹਨਾਂ ਨੇ ਚੈਨਲ ਉੱਤੇ ਆਪਣੀ ਇੱਕ ਬਾਈਟ ਦਿੱਤੀ ਹੈ ਵੀ ਜਿਹੜੀਆਂ ਰਜਿਸਟਰੀਆਂ ਨੇ ਉਹ ਸਾਰੇ ਪਿੰਡਾਂ ਦੀਆਂ ਖੁੱਲੀਆਂ ਹੋਈਆਂ ਨੇ, ਜਿੰਨੀ ਦੇਰ ਮੈਂ ਬੈਠੀ ਹਾਂ ਕਿਸੇ ਗੱਲ ਦੀ ਫਿਕਰ ਨਾ ਕਰੋ, ਮੈਂ ਲੋਕਾਂ ਦੇ ਨਾਲ ਆ, ਹਰ ਪੱਖੋਂ ਮੈਂ ਆਪਣੇ ਹਲਕੇ ਦੇ ਇੱਕ ਇੱਕ ਪਿੰਡ ਦੇ ਨਾਲ, ਇੱਕ ਇੱਕ ਮਸਲੇ ਦੇ ਨਾਲ ਖੜੀ ਹਾਂ, ਉਹਨਾਂ ਲਈ ਹਰ ਗੱਲ ਉੱਤੇ ਮੈਂ ਡਟ ਕੇ ਬੋਲੂੰਗੀ।
ਕੰਪੇਨ ਕਿਹੜੀ ਪਾਰਟੀ ਨਾਲ ਦੇਖਦੇ ਹੋ ਵੀ ਕਿਹੜੀ ਪਾਰਟੀ ਨਾਲ ਮੁਕਾਬਲਾ ਲੱਗ ਰਿਹਾ?
ਮੁਕਾਬਲਾ ਤਾਂ ਜੀ ਆਪਣੇ ਨਾਲ ਹੀ, ਆਪਣੇ ਕੰਮਾਂ ਨੂੰ ਸਾਡਾ ਬਿਹਤਰ ਕਰਨ ਲਈ, ਹੋਰ ਕੰਮ ਕਰਨ ਲਈ। ਅਸੀਂ ਕਿਸੇ ਨਾਲ ਮੁਕਾਬਲਾ ਕੀ ਕਰੀਏ, ਕੋਈ ਮੁਕਾਬਲੇ ਦੇ ਕਾਬਲ ਹੈ ਹੀ ਨਹੀਂ। ਮੁਕਾਬਲਾ ਆਮ ਆਦਮੀ ਪਾਰਟੀ ਦਾ ਆਪਣੇ ਨਾਲ ਹੀ ਹੈ ਤੇ ਅਸੀਂ ਆਪਣੇ ਕੰਮਾਂ ਨੂੰ ਹੋਰ ਬੈਟਰ ਕਰਦੇ ਰਹਿੰਦੇ ਹਾਂ। ਮੁੱਖ ਮੰਤਰੀ ਸਾਹਿਬ ਦੇ ਮੁਕਾਬਲੇ 'ਚ ਤਾਂ ਮੈਨੂੰ ਲੱਗਦਾ ਨਹੀਂ ਕਿ ਕੋਈ ਹੈਗਾ ਹਜੇ।
ਹਲਕਾ ਖਰੜ ਦੇ ਵਿੱਚ ਅਗਲੇ 3 ਸਾਲਾਂ 'ਚ ਕੀ ਕੰਮ ਕਰਨੇ ਆ ਜੀ?
ਹਲਕਾ ਅਨੰਦਪੁਰ ਸਾਹਿਬ ਦੀ ਗੱਲ ਕਰੀਏ
ਹਲਕਾ ਖਰੜ ਨੂੰ ਕਮਾਲ ਦਾ ਬਣਾਵਾਂਗੇ ਜੀ, ਸ਼ਾਨਦਾਰ ਬਣਾਵਾਂਗੇ ਤੁਹਾਨੂੰ।
ਤੇ ਉਸ ਦੇ ਨਾਲ ਨਾਲ ਅਗਰ ਅਸੀਂ ਗੱਲ ਕਰੀਏ ਹਲਕਾ ਅਨੰਦਪੁਰ ਸਾਹਿਬ, ਉੱਥੇ ਕੀ ਪ੍ਰੋਬਲਮ?
ਮੈਡਮ, ਮੁੱਖ ਮੰਤਰੀ ਸਾਹਿਬ ਵੱਲੋਂ 13-0 ਦਾ ਮਿਸ਼ਨ ਚਲਾਇਆ ਜਾ ਰਿਹਾ ਹੈ, ਲੱਗਦਾ ਇਹ ਕਾਮਯਾਬ ਹੋਊਗੀ?
ਕਿਉਂ ਨਹੀਂ ਹੋਵਾਂਗੇ ਜੀ? ਪੰਜਾਬ ਦੇ ਲੋਕ ਮੇਰਾ ਪਰ ਹੱਥ ਰੱਖਣ ਸਿਰ ਤੇ। ਪੰਜਾਬੀਆਂ ਨੂੰ ਸਮਝ ਆਉਣੀ ਚਾਹੀਦੀ ਹੈ ਵੀ ਜਿਹੜੀ ਵੋਟ ਹੈ ਉਹ ਇਮਾਨਦਾਰ ਇਨਸਾਨ ਨੂੰ ਪਾਉਣੀ ਹੈ, ਸਰਦਾਰ ਭਗਵੰਤ ਮਾਨ ਜੀ ਨੂੰ, ਤੇ ਆਪਣੇ ਆਮ ਲੋਕਾਂ ਦੀ ਬਣਾਈ ਹੋਈ, ਜਿਹੜੀ ਆਮ ਘਰਾਂ ਦੇ ਬੱਚਿਆਂ ਦੀ ਬਣਾਈ ਹੋਈ ਸਰਕਾਰ ਹੈ, ਇਹਦੇ ਮੋਢੇ ਮਜ਼ਬੂਤ ਰੱਖਣੇ ਨੇ। ਤੇ 13-0 ਕਰਨ ਨੂੰ ਕੀ ਹੈ ਜੀ, ਬਸ ਲੋਕ ਵਿਕਾਸ ਨੂੰ ਵੋਟ ਪਾਉਣ, ਡਿਵੈਲਪਮੈਂਟ ਨੂੰ ਵੋਟ ਪਾਉਣ ਤੇ ਮੈਨੂੰ ਪੂਰੀ ਉਮੀਦ ਹੈ ਮੇਰੇ ਜਾਗਰੂਕ ਪੰਜਾਬੀਆਂ ਤੋਂ ਵੀ ਸਹੀ ਫੈਸਲਾ ਲੈਣਗੇ।
ਕੁੱਲ ਮਿਲਾ ਕੇ ਅਗਰ ਅਸੀਂ ਹਲਕਾ ਅਨੰਦਪੁਰ ਸਾਹਿਬ ਦੀ ਗੱਲ ਕਰੀਏ ਤਾਂ ਉਹ ਕਿਹੜੇ ਐਸੇ ਮੁੱਦੇ ਨੇ ਜਿਨ੍ਹਾਂ ਨੂੰ ਵਿਚਾਰਨ ਦੀ ਜ਼ਰੂਰਤ ਹੈ?
ਪੰਜਾਬ ਦੇ ਵਿੱਚ
ਹਲਕਾ ਸ਼੍ਰੀ ਅਨੰਦਪੁਰ ਸਾਹਿਬ, ਜਿਵੇਂ ਕਿ ਮਾਈਨਿੰਗ ਇੱਕ ਵੱਡਾ ਐਸੇ ਦਾ ਮੁੱਦਾ ਰਿਹਾ ਹਮੇਸ਼ਾ ਹੀ।
ਦੇਖੋ, ਮੈਂ ਤੇ ਆਪਣੇ ਹਲਕੇ ਦੀ ਜਿਹੜੀ ਗੱਲ ਕਰ ਸਕਦੀ ਹਾਂ, ਹਲਕੇ ਦੀ ਡਿਵੈਲਪਮੈਂਟ ਦੀ ਗੱਲ ਕਰ ਸਕਦੀ ਹਾਂ। ਮੈਂ ਤੇ ਅਕਸਰ ਤੁਹਾਨੂੰ ਪਤਾ ਹੀ ਹੈ ਵੀ ਜਿਹੜੇ ਜਿਹੜੇ ਕੰਮ ਹਲੇ ਸਾਲ ਵੀ ਦੋ ਹੀ ਹੋਏ ਨੇ ਜੀ, ਹਲੇ ਤੇ ਟ੍ਰੇਲਰ ਦਿਖਾਇਆ, ਹਲੇ ਪਿਕਚਰ ਹਲੇ ਬਾਕੀ ਹੈ ਤੇ ਬੜੇ ਵਧੀਆ ਤਰੀਕੇ ਨਾਲ ਕੰਮ ਕਰਾਂਗੇ। ਤੁਸੀਂ ਮੇਰੇ ਵੱਡੇ ਭਰਾ ਹੋ, ਸਾਰੇ ਪੱਤਰਕਾਰ ਆਪਾਂ ਇੱਕ ਹੀ ਏਰੀਏ ਦੇ ਰਹਿਣ ਵਾਲੇ ਆ, ਬੇਫਿਕਰ ਰਹੋ ਤੇ ਤੁਹਾਨੂੰ ਕੰਮ ਕਰਕੇ ਦੇਵਾਂਗੇ।
ਕਹਿ ਰਹੇ ਆ ਵੀ 400 ਤੋਂ ਪਾਰ ਜਾਵਾਂਗੇ, ਕੀ ਕਹੋਗੇ ਤੁਸੀਂ?
ਪਰ 400 ਤੋਂ ਪਾਰ ਹੀ ਜਾਣਗੇ ਨਾ।
ਬਸ ਜੀ ਬਸ।
ਪਾਰ ਪਾਰ।
ਬਸ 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 ਬਸ।
ਖਿਦਰਾਬਾਦ ਰੋਡ ਦੀ
ਬਸ ਬਸ ਬਸ, ਬਾਅਦ ਚ ਬਸ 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 ਨਿਕਲੀ
ਕਰ ਰਹੇ ਹਾਂ ਜੀ। ਮੰਡੀ ਬੋਰਡ ਦਾ ਨਰਿੰਦਰ ਮੋਦੀ ਨੇ ਪੈਸਾ ਭਾਜਪਾ ਸਰਕਾਰ ਨੇ ਰੋਕਿਆ ਹੋਇਆ ਹੈ। ਪਰਮਾਤਮਾ ਸੁੱਖ ਰੱਖੇ, ਅਰਦਾਸ ਕਰਦੇ ਹਾਂ ਵਾਹਿਗੁਰੂ ਅੱਗੇ ਨਰਿੰਦਰ ਮੋਦੀ ਦੀ ਸਰਕਾਰ ਬਦਲੇ ਤੇ ਮੰਡੀ ਬੋਰਡ ਦਾ 8000 ਜਿਹੜਾ ਪੇਂਡੂ ਵਿਕਾਸ ਫੰਡ ਹੈ ਰੋਕਿਆ ਹੋਇਆ, ਉਹ ਸਾਡਾ ਵਾਪਸ ਆਵੇ।